ਇਹ ਇੱਕ ਬਹੁਤ ਹੀ ਦਿਲਚਸਪ ਕਹਾਣੀ ਹੈ ਪੂਰਨ ਭਗਤ ਦੇ ਜਨਮ ਅਤੇ ਮਾਂ ਦੇ ਸ਼ਰਾਪ ਦੀ। ਪੂਰਨ ਭਗਤ ਦਾ ਜਨਮ ਸਿਆਲਕੋਟ ਦੇ ਮਹਾਰਾਜਾ ਸਲਵਾਨ ਦੇ ਘਰ ਹੋਇਆ ਸੀ। ਜੋਤਸ਼ੀਆਂ ਨੇ ਭਵਿੱਖਬਾਣੀ ਕੀਤੀ ਸੀ ਕਿ ਪਿਤਾ ਤੇ ਪੁੱਤਰ ਨੂੰ ਪਹਿਲੇ 12 ਸਾਲ ਤੱਕ ਇੱਕ ਦੂਜੇ ਦਾ ਮੂੰਹ ਨਹੀਂ ਦੇਖਣਾ ਚਾਹੀਦਾ, ਨਹੀਂ ਤਾਂ ਪਿਤਾ ਦੇ ਰਾਜ ਨੂੰ ਖ਼ਤਰਾ ਹੋਵੇਗਾ। ਇਸ ਲਈ ਪੂਰਨ ਨੂੰ ਜਨਮ ਤੋਂ ਬਾਅਦ ਇੱਕ ਗੁਪਤ ਡੇਰੇ ਵਿੱਚ ਰੱਖਿਆ ਗਿਆ। ਉਹ ਆਪਣੇ ਮਾਤਾ-ਪਿਤਾ ਦੇ ਪਿਆਰ ਤੋਂ ਵਾਂਝਾ ਰਿਹਾ। ਜਦੋਂ ਉਹ 12 ਸਾਲਾਂ ਦਾ ਹੋ ਗਿਆ ਤਾਂ ਉਹ ਆਪਣੇ ਪਿਤਾ ਨੂੰ ਮਿਲਣ ਲਈ ਮਹਿਲ ਵਿੱਚ ਪਰਤਿਆ। ਮਹਾਰਾਜਾ ਜੀ ਨੇ ਉਸ ਨੂੰ ਆਪਣੀਆਂ ਮਾਤਾ ਦੇ ਨਾਲ ਮਿਲਣ ਲਈ ਕਿਹਾ। ਪੂਰਨ ਭਗਤ ਪਹਿਲਾਂ ਆਪਣੀ ਮਾਤਾ ਦੇ ਕੋਲ ਗਿਆ। ਉਸਨੇ ਉਸ ਨੂੰ ਬਹੁਤ ਪਿਆਰ ਤੇ ਆਸ਼ੀਰਵਾਦ ਦਿੱਤਾ ਅਤੇ ਇਹ ਕਿਹਾ ਕਿ ਤੂੰ ਦੂਸਰੇ ਮਾਤਾ ਜੀ ਉਹਨਾਂ ਦੇ ਕੋਲ ਮਹਿਲ 'ਚ ਮਿਲ ਕੇ ਆਓ। ਮਹਾਰਾਜਾ ਸਲਵਾਨ ਦੀ ਇੱਕ ਨਵੀਂ ਰਾਣੀ ਸੀ, ਜਿਸ ਦਾ ਨਾਮ ਲੂਣਾ ਸੀ। ਉਹ ਬਹੁਤ ਹੀ ਛੋਟੀ ਉਮਰ ਦੀ ਸੀ। ਜਦੋਂ ਪੂਰਨ ਦੇ ਨਾਲੋਂ ਬਹੁਤ ਛੋਟੀ ਸੀ ਤਾਂ ਲੂਣਾ ਨੇ ਪੂਰਨ ਨੂੰ ਦੇਖਿਆ। ਜਦੋਂ ਪੂਰਨ ਮਾਂ ਦੇ ਕੋਲ ਮਿਲਣ ਲਈ ਗਿਆ, ਉਸਨੇ ਕੋਈ ਇੰਨਾ ਜਵਾਨ ਆਦਮੀ ਨਹੀਂ ਸੀ ਦੇਖਿਆ। ਉਹ ਭੁੱਲ ਗਈ ਕਿ ਇਹ ਮੇਰਾ ਪੁੱਤਰ ਹੈ। ਉਹ ਕਹਿਣ ਲੱਗੀ ਕਿ ਤੂੰ ਮੇਰੇ ਨਾਲ ਵਿਆਹ ਕਰਵਾ ਲੈ। ਉਸ ਦੇ ਰੂਪ ਤੇ ਮੋਹਿਤ ਹੋ ਗਈ। ਉਸ ਦੇ ਸਾਹਮਣੇ ਵਿਆਹ ਦਾ ਪ੍ਰਸਤਾਵ ਰੱਖਿਆ। ਪੂਰਨ ਨੇ ਇੱਕ ਪੁੱਤਰ ਦੇ ਨਾਂ ਤੇ ਉਸ ਦੇ ਪ੍ਰਸਤਾਵ ਨੂੰ ਠੁਕਰਾ ਦਿੱਤਾ ਅਤੇ ਉੱਥੋਂ ਚਲਾ ਗਿਆ। ਇਹ ਸੁਣ ਕੇ ਰਾਣੀ ਨੂੰ ਬਹੁਤ ਬੇਇੱਜ਼ਤੀ ਮਹਿਸੂਸ ਹੋਈ ਅਤੇ ਉਹ ਆਪਣੇ ਅਪਮਾਨ ਦਾ ਬਦਲਾ ਲੈਣ ਲਈ ਰਾਣੀ ਲੂਣਾ ਨੇ ਮਹਾਰਾਜਾ ਸਲਵਾਨ ਦੇ ਸਾਹਮਣੇ ਪੂਰਨ ਤੇ ਚਰਿੱਤਰਹੀਣ ਹੋਣ ਦਾ ਝੂਠਾ ਇਲਜ਼ਾਮ ਲਗਾਇਆ। ਪਿਆਰ ਅਤੇ ਜਵਾਨੀ ਦੇ ਹੰਕਾਰ ਵਿੱਚ ਅੰਨ੍ਹਾ ਹੋਇਆ ਮਹਾਰਾਜਾ ਪੂਰਨ ਦੀ ਸੱਚਾਈ ਤੇ ਵਿਸ਼ਵਾਸ ਨਹੀਂ ਕਰ ਸਕਿਆ। ਕ੍ਰੋਧ ਵਿੱਚ ਉਸਨੇ ਤੁਰੰਤ ਸਜ਼ਾ ਸੁਣਾਈ, ਪੂਰਨ ਦੇ ਹੱਥ ਪੈਰ ਕੱਟ ਕੇ ਉਸ ਨੂੰ ਇੱਕ ਅੰਨ੍ਹੇ ਖੂਹ ਵਿੱਚ ਸੁੱਟ ਦਿੱਤਾ ਜਾਵੇ। ਪੂਰਨ, ਜੋ ਬਿਲਕੁਲ ਨਿਰਦੋਸ਼ ਸੀ, ਨੇ ਬਿਨਾਂ ਕਿਸੇ ਵਿਰੋਧ ਦੇ ਆਪਣੇ ਦੁੱਖ ਨੂੰ ਸਵੀਕਾਰ ਕਰ ਲਿਆ ਅਤੇ ਉਸ ਨੂੰ ਸਿਆਲਕੋਟ ਦੇ ਬਾਹਰ-ਬਾਹਰ ਇੱਕ ਸੁੱਕੇ ਖੂਹ ਵਿੱਚ ਸੁੱਟ ਦਿੱਤਾ ਗਿਆ, ਜਿੱਥੇ ਉਹ ਜ਼ਖਮੀ ਤੇ ਲਾਚਾਰ ਪਿਆ ਰਿਹਾ।
ਲਗਭਗ 12 ਸਾਲ ਤੱਕ ਪੂਰਨ ਖੂਹ ਦੇ ਵਿੱਚ ਦੁੱਖ ਝੱਲਦਾ ਰਿਹਾ। ਇੱਕ ਦਿਨ ਗੋਰਖਨਾਥ ਆਪਣੇ ਚੇਲਿਆਂ ਸਮੇਤ ਉਸ ਜਗ੍ਹਾ ਤੋਂ ਲੰਘੇ। ਜਦੋਂ ਗੁਰੂ ਜੀ ਨੇ ਖੂਹ ਵਿੱਚੋਂ ਇੱਕ ਅਜੀਬੋ-ਗਰੀਬ ਰੌਸ਼ਨੀ ਅਤੇ ਪੀੜਾ ਭਰੀ ਆਵਾਜ਼ ਸੁਣੀ, ਤਾਂ ਉਹਨਾਂ ਨੇ ਆਪਣੇ ਚੇਲਿਆਂ ਨੂੰ ਉਸ ਨੂੰ ਬਾਹਰ ਕੱਢਣ ਦਾ ਹੁਕਮ ਦਿੱਤਾ। ਗੁਰੂ ਗੋਰਖਨਾਥ ਨੇ ਆਪਣੇ ਤਪੱਸਿਆ ਦੇ ਬਲ ਨਾਲ ਪੂਰਨ ਨੂੰ ਠੀਕ ਕਰ ਦਿੱਤਾ ਅਤੇ ਉਸ ਦੇ ਕੱਟੇ ਹੋਏ ਅੰਗ ਵਾਪਸ ਜੋੜ ਦਿੱਤੇ। ਪੂਰਨ ਆਪਣੀ ਨਵੀਂ ਜ਼ਿੰਦਗੀ ਤੋਂ ਪ੍ਰਭਾਵਿਤ ਹੋ ਕੇ ਦੁਨਿਆਵੀ ਮੋਹ ਤਿਆਗ ਦਿੱਤਾ ਅਤੇ ਗੁਰੂ ਗੋਰਖਨਾਥ ਦਾ ਚੇਲਾ ਬਣ ਗਿਆ। ਗੁਰੂ ਜੀ ਨੇ ਉਸ ਨੂੰ ਭਗਤ ਦਾ ਨਾਮ ਦਿੱਤਾ ਅਤੇ ਉਸ ਨੂੰ ਤਪੱਸਿਆ ਅਤੇ ਸੇਵਾ ਲਈ ਜੰਗਲ ਦੇ ਵਿੱਚ ਭੇਜਿਆ। ਜੰਗਲ ਵਿੱਚ ਤਪੱਸਿਆ ਕਰਦੇ ਸਮੇਂ ਪੂਰਨ ਭਗਤ ਇੱਕ ਹੋਰ ਰਾਜ ਦੀ ਰਾਣੀ ਸੁੰਦਰਾ ਦੇ ਮਹਿਲ ਦੇ ਨੇੜੇ ਪਹੁੰਚਿਆ। ਰਾਣੀ ਸੁੰਦਰਾ ਨੇ ਜਦੋਂ ਉਸ ਦੇ ਰੂਪ ਅਤੇ ਚਮਤਕਾਰੀ ਸ਼ਕਤੀਆਂ ਬਾਰੇ ਸੁਣਿਆ, ਤਾਂ ਉਹ ਉਸ ਦੇ ਨਾਲ ਵਿਆਹ ਕਰਨਾ ਚਾਹੁੰਦੀ ਸੀ। ਉਸ ਨੇ ਪੂਰਨ ਨੂੰ ਆਪਣੇ ਮਹਿਲ ਵਿੱਚ ਰੱਖਣ ਦੀ ਕਈ ਵਾਰ ਕੋਸ਼ਿਸ਼ ਕੀਤੀ। ਭਾਵੇਂ ਪੂਰਨ ਨੇ ਰਾਣੀ ਸੁੰਦਰਾ ਨਾਲ ਇੱਕ ਚੇਲੇ ਵਜੋਂ ਕੁਝ ਸਮਾਂ ਬਿਤਾਇਆ, ਪਰ ਉਸ ਨੇ ਉਸ ਨੂੰ ਸਮਝਾਇਆ ਕਿ ਉਸ ਦਾ ਮਾਰਗ ਸੰਸਾਰਿਕ ਨਹੀਂ, ਬਲਕਿ ਭਗਤੀ ਦਾ ਹੈ। ਪੂਰਨ ਨੇ ਆਖਰਕਾਰ ਉਸ ਨੂੰ ਸੱਚੇ ਮਾਰਗ ਦਾ ਉਪਦੇਸ਼ ਦਿੱਤਾ ਅਤੇ ਉਸ ਦੇ ਮੋਹ ਨੂੰ ਤਿਆਗ ਕੇ ਵਾਪਸ ਗੁਰੂ ਜੀ ਦੇ ਕੋਲ ਪਰਤ ਗਿਆ। ਅੰਤ ਵਿੱਚ ਗੁਰੂ ਗੋਰਖਨਾਥ ਦੇ ਹੁਕਮਾਂ ਅਨੁਸਾਰ ਪੂਰਨ ਸਿਆਲਕੋਟ ਦੇ ਰਾਜ ਵਿੱਚ ਵਾਪਸ ਆ ਗਿਆ, ਜਿੱਥੇ ਰਾਜਾ ਸਲਵਾਨ ਤੇ ਰਾਣੀ ਲੂਣਾ ਬੱਚੇ ਤੋਂ ਬਿਨਾਂ ਦੁਖੀ ਸਨ। ਪੂਰਨ ਨੇ ਇੱਕ ਸਾਧੂ ਦੇ ਰੂਪ ਵਿੱਚ ਉਹਨਾਂ ਨੂੰ ਇੱਕ ਬੱਚੇ ਦਾ ਵਰਦਾਨ ਦਿੱਤਾ। ਲੂਣਾ ਨੇ ਆਪਣੇ ਅਪਰਾਧ ਨੂੰ ਮੰਨਿਆ ਤੇ ਭਗਤ ਪੂਰਨ ਤੋਂ ਮਾਫ਼ੀ ਮੰਗੀ। ਪੂਰਨ ਨੇ ਦੱਸਿਆ ਕਿ ਉਹ ਉਹਨਾਂ ਦਾ ਹੀ ਪੁੱਤਰ ਹੈ ਅਤੇ ਉਹ ਸਭ ਭਗਵਾਨ ਦੀ ਇੱਛਾ ਸੀ। ਇਸ ਕਾਰਨ ਪੂਰਨ ਭਗਤ ਦੀ ਕਹਾਣੀ ਨੇ ਦੁੱਖ, ਧੋਖੇ, ਤਿਆਗ ਅਤੇ ਅੰਤ ਵਿੱਚ ਮਾਫ਼ੀ ਅਤੇ ਆਤਮਿਕ ਮੁਕਤੀ ਦਾ ਸੰਦੇਸ਼ ਦਿੱਤਾ।